ਮਿੱਤਰੋ, ਤੁਹਾਨੂੰ ਘੋੜੀ ਦਿਖਾਉਣ ਲੱਗਿਆ ਕਾਲੀ ਚੰਬੀ, ਗੱਬਣ ਵੀ ਆ, ਹਾਈਟ ਵੀ ਆ ਤੇ ਚੰਗੇ ਖਾਨਦਾਨ ਦੀ ਵੀ ਆ, ਸਵਾਰੀ ਦੀ ਵੀ ਐਨ ਓਕੇ ਆ ਘੋੜੀ, ਕਿਸੇ ਪਾਸਿਓਂ ਕੋਈ ਹੱਥ ਧਰਾ ਨਹੀਂ ਘੋੜੀ ਤੇ। ਤੇ ਜਿਹੜਾ ਕੋਈ ਮਿੱਤਰ ਪਿਆਰਾ ਚੰਗੇ ਕੱਦ ਕਾਠ ਦੀ ਸੋਹਣੀ ਘੋੜੀ ਭਾਲ ਰਿਹਾ ਵੀ ਆਪਾਂ ਬੱਚਿਆਂ ਤੇ ਲਾਉਣ ਵਾਸਤੇ ਨਾਲੇ ਰਾਈਡਿੰਗ ਕਰਨ ਵਾਸਤੇ ਵਧੀਆ ਕੱਦ ਕਾਠ ਦੀ ਘੋੜੀ ਚਾਹੀਦੀ ਆ, ਆਹ ਤੁਹਾਡੇ ਵਾਸਤੇ ਘੋੜੀ ਲੈ ਕੇ ਆਏ ਆ ਆਪਾਂ ਦੋਸਤੋ। ਇਹਦੀ ਆਪਾਂ ਡਿਟੇਲ ਆ ਤੁਹਾਨੂੰ ਵੀਡੀਓ 'ਚ ਸਾਰੀ ਸਾਂਝੀ ਕਰਾਂਗੇ, ਚਾਲ ਵਗੈਰਾ ਵੀ ਦਿਖਾਵਾਂਗੇ ਤੁਹਾਨੂੰ। ਦੇਖ ਰਹੇ ਹੋ ਸਕਰੀਨ ਤੇ ਘੋੜੀ ਚੱਲ ਰਹੀ ਆ, ਐਨ ਜਾਂਦੀ ਆ ਪਾਣੀ ਵਾਂਗੂ। ਤੇ ਜਿੰਨੀ ਡਿਟੇਲ ਬਾਈਆਂ ਨੇ ਦੱਸੀ ਆ ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਦੋਸਤੋ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ ਤਾਂ ਜੋ ਵੀਡੀਓ ਆਪਣੀ ਹੋਰ ਨਵੇਂ ਮਿੱਤਰ ਪਿਆਰਿਆਂ ਤੱਕ ਪਹੁੰਚ ਸਕੇ ਦੋਸਤੋ। ਤੇ ਗੱਲ ਕਰਦੇ ਹਾਂ ਇਸ ਘੋੜੀ ਦੀ ਜਿਹੜੀ ਸਕਰੀਨ ਤੇ ਵੇਖ ਰਹੇ ਹੋ ਦੋਸਤੋ, ਇਹਦੀ ਉਮਰ ਆ 5 ਤੋਂ 6 ਸਾਲ ਤੇ ਗੱਭਣ ਆ ਦੋਸਤੋ, ਇਹ 4.5 ਮਹੀਨਿਆਂ ਦੀ ਗੱਭਣ ਆ। ਅਰਜਨ ਰੌਲੀ ਵਾਲੇ ਘੋੜੇ ਦਾ ਬੱਚਾ ਗਾ ਤੇ ਉਸ ਘੋੜੇ ਤੋਂ ਇਹ 4.5 ਮਹੀਨਿਆਂ ਦੀ ਗੱਭਣ ਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ, ਕੋਈ ਕਮੀ ਪੇਸ਼ੀ ਨਹੀਂ ਹੈਗੀ ਬਾਲ ਭੌਰੀਆਂ ਦੀ, ਐਨ ਓਕੇ ਆ। ਬਾਈ ਕਹਿੰਦਾ ਸਾਰੀਆਂ ਭੌਰੀਆਂ ਸਾਫ਼ ਨੇ ਹੈਗੀਆਂ। ਤੇ ਪਹਿਲਾਂ ਇਹਨੇ ਵਛੇਰੀ ਦਿੱਤੀ ਸੀ ਨੁੱਕਰੀ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਵਛੇਰੀ ਦਿੱਤੀ ਆ ਤੇ ਉਹ ਬਾਈਆਂ ਨੇ ਵਧੀਆ ਪੈਸਿਆਂ 'ਚ ਸੇਲ ਕਰਤੀ। ਤੇ ਬਾਈ ਹੁਣ ਆਹ ਘੋੜੀ ਸੇਲ ਕਰ ਰਹੇ ਨੇ ਤੇ ਘੋੜੀ ਦੀ ਤੁਸੀਂ ਚਾਲ ਵਗੈਰਾ ਚੈੱਕ ਕਰ ਸਕਦੇ ਹੋ ਤੇ ਹੱਡ ਗੋਡੇ ਦੀ ਐਨ ਓਕੇ ਆ, ਧੌਣ ਵਗੈਰਾ ਦੀ ਬਹੁਤ ਸੋਹਣੀ ਆ ਤੇ ਤੁਰਨ ਤਰਨ ਦਾ ਨਖਰਾ ਜਿਹੜਾ ਬਹੁਤ ਸੋਹਣਾ ਨਖਰਾ। ਸਵਾਰੀ ਬਾਈ ਕਹਿੰਦੇ ਬਹੁਤ ਸੋਹਣੀ ਕਰਾਉਂਦੀ ਆ, ਸਾਊ ਸੀਲ ਆ, ਘਰੇ ਰੱਖਣ ਵਾਲੀ, ਨਵੇਂ ਬੰਦੇ ਜੇ ਵੀ ਕਿਸੇ ਨੇ ਲੈਣੀ ਆ ਤਾਂ ਉਹਦੇ ਲਈ ਚੰਗੀ ਆ ਘੋੜੀ ਦੋਸਤੋ। ਬਾਈਆਂ ਨਾਲ ਤੁਸੀਂ ਗੱਲਬਾਤ ਕਰ ਲਿਓ ਤੇ ਜੇ ਕੋਈ ਹੋਰ ਜਾਣਕਾਰੀ ਲੈਣੀ ਆ ਉਹ ਵੀ ਤੁਸੀਂ। ਘੋੜੀ 'ਚ ਨਖਰਾ ਨੁਖਰਾ ਚੈੱਕ ਕਰੋ ਤੁਸੀਂ, ਐਨ ਤੁਰਨ ਤਰਨ ਦੀ ਬਹੁਤ ਸੋਹਣਾ ਤੋਰਾ ਗਾ ਘੋੜੀ ਦੇ ਵਿੱਚ। ਤੇ 4.5 ਮਹੀਨਿਆਂ ਦੀ ਗੱਭਣ ਆ ਅਰਜਨ ਰੌਲੀ ਵਾਲੇ ਤੋਂ ਤੇ ਸਮੁੰਦਰ ਘੋੜੇ ਦੀ ਇਹ ਬੱਚੀ ਆ। ਬਾਈ ਕਹਿੰਦੇ ਆਪਣੇ ਕੋਲੇ ਪ੍ਰੂਫ ਵਗੈਰਾ ਹੈਗੇ ਨੇ। ਸਮੁੰਦਰ ਘੋੜੇ ਦੀ ਬੱਚੀ ਆ, 4.5 ਮਹੀਨਿਆਂ ਦੀ ਗੱਭਣ ਆ, ਅਰਜਨ ਰੌਲੀ ਵਾਲਾ ਘੋੜਾ ਜਿਹੜਾ ਉਸ ਦੇ ਬੱਚੇ ਤੋਂ। ਤੇ ਨੱਥੂ ਮਾਜਰਾ ਪਿੰਡ ਆ ਬਾਈਆਂ ਦਾ, ਮਲੇਰਕੋਟਲੇ ਦੇ ਕੋਲ ਪੈ ਜਾਂਦਾ। ਮਲੇਰਕੋਟਲੇ ਤੋਂ ਜਿਹੜਾ ਹਾਈਵੇ ਜਾ ਰਿਹਾ ਲੁਧਿਆਣੇ ਨੂੰ, ਹਾਈਵੇ ਤੋਂ 1 ਕਿਲੋਮੀਟਰ ਦੀ ਦੂਰੀ ਤੇ ਬਾਈਆਂ ਦਾ ਪਿੰਡ ਆ ਜਾਂਦਾ। ਤੁਸੀਂ ਜਾ ਕੇ ਘੋੜੀ ਦੇਖ ਪਰਖ ਕੇ ਘੋੜੀ ਖਰੀਦ ਸਕਦੇ ਹੋ। ਘੋੜੀ ਦੀ ਹਾਈਟ ਬਾਈ ਕਹਿੰਦੇ 63.5 ਇੰਚ ਆ। ਜੇ ਕਿਸੇ ਮਿੱਤਰ ਪਿਆਰੇ ਨੂੰ ਫਿੱਟ ਬਹਿੰਦੀ ਆ ਘੋੜੀ, ਬਾਈਆਂ ਦੇ ਘਰੇ ਜਾ ਕੇ ਤੁਸੀਂ ਜਾਨਵਰ ਇਹ ਖਰੀਦ ਸਕਦੇ ਹੋ। ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ ਘੋੜੀ 'ਚ, ਸਾਰੇ ਪਾਸੋਂ ਐਨ ਓਕੇ ਆ ਦੋਸਤੋ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਦੱਬ ਕੇ। ਤੇ ਬਾਕੀ ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਚੈਨਲ ਤੇ ਕੋਈ ਐਡ ਲਗਵਾਉਣੀ ਆ, ਆਪਣਾ ਨੰਬਰ ਵੀ ਵੀਡੀਓ 'ਚ ਚੱਲ ਰਿਹਾ, ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਜੇ ਕਿਸੇ ਮਿੱਤਰ ਪਿਆਰੇ ਨੇ ਆਪਣੇ ਫਾਰਮ ਦੀ ਕੋਈ ਘੋੜੀਆਂ ਦੀ ਸੇਲ ਪਰਚੇਜ ਦੀ ਵੀਡੀਓ ਕਰਵਾਉਣੀ ਆ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਵੀਡੀਓ ਸ਼ੇਅਰ ਕਰ ਦਿਓ ਦੋਸਤੋ ਦੱਬ ਕੇ। ਵੀਡੀਓ ਵੇਖਣ ਲਈ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ।